ਹਾਂਜੀ ਦੋਸਤੋ, ਤੁਸੀਂ ਜਿਹੜਾ ਇਹ ਦ੍ਰਿਸ਼ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਕਿਸੇ ਬਾਹਰਲੀ ਕੰਟਰੀ ਦਾ ਨਹੀਂ ਹੈਗਾ ਕਿ ਇਹ ਸਵਿਟਜ਼ਰਲੈਂਡ ਦਾ ਆ ਜਾਂ ਕਿਸੇ ਹੋਰ ਜਿਹੜੇ ਮਤਲਬ ਬਾਹਰਲੇ ਦੇਸ਼ ਆ, ਯੂਰਪ ਜਾਂ ਅਮਰੀਕਾ, ਕੈਨੇਡਾ ਐਰਾ ਵਗੈਰਾ। ਇਹ ਆਪਣੇ India ਦੇ ਵਿੱਚ ਹੀ ਆ, Jammu Kashmir ਦਾ ਜਿਹੜਾ ਦ੍ਰਿਸ਼ ਆ। ਅਤੇ ਦੇਖੋ ਕਿੰਨੀ ਮਤਲਬ ਸੋਹਣੀ ਜਗ੍ਹਾ ਆ ਅਤੇ ਇਹੋ ਜਿਹਾ ਹੀ ਮਤਲਬ ਖੂਬਸੂਰਤ, ਜਿੱਦਾਂ ਕਹਿ ਦਿੰਦੇ ਆ ਕਿ ਸਵਿਟਜ਼ਰਲੈਂਡ ਵੀ ਇਹੀ ਚੀਜ਼ ਆ ਦੇਖਣ ਨੂੰ ਤੁਹਾਨੂੰ ਮਿਲੂਗੀ। ਪਰ ਸਾਨ ਸਾਡੀਆਂ ਗੰਦੀਆਂ ਸਰਕਾਰਾਂ, ਸਿਸਟਮ ਗੰਦੇ ਨੇ, ਨਾ ਦੇਸ਼ ਨੂੰ ਅੱਗੇ ਵਧਣ ਦਿੱਤਾ, ਨਾ ਲੋਕਾਂ ਨੂੰ ਮਤਲਬ ਉੱਥੇ ਕੀ ਰੱਖਿਆ ਟਿਕਾ ਕੇ। ਅਤੇ ਇੱਕ ਦੋ ਪਰਿਵਾਰ ਆ ਜਿਹੜੇ ਮਤਲਬ ਪੂਰੀ ਦੁਨੀਆ, ਪੂਰੇ ਮਤਲਬ ਭਾਰਤ ਦੇ ਉੱਤੇ ਆਪਣੇ 'ਤੇ ਕਹਿ ਲਈਏ ਜਾਂ India 'ਤੇ ਕਹਿ ਲਈਏ ਕਿ ਮੱਲ ਮਾਰ ਕੇ ਬੈਠੇ ਹੋਏ ਆ। ਅਤੇ ਪਰ ਆਹ ਜਿਹੜੀ ਇੱਕ ਟੂਰਿਸਟ ਪਲੇਸ ਜਿਹੜੀ ਟੋਪ ਦੀ ਬਣਨੀ ਸੀ, ਸਾਰੀ ਦੁਨੀਆ ਦੇ ਜਿਹੜੇ ਲੋਕ ਇੱਥੇ ਵਿਜਿਟ ਕਰਨੇ ਸੀਗੇ, ਪਰ ਉੱਥੇ ਹਾਲਾਤ ਹੀ ਇੱਦਾਂ ਦੇ ਆ ਕਿ ਡਰਦਾ ਕੋਈ ਜਾਂਦਾ ਹੀ ਨਹੀਂ ਹੈਗਾ। ਇਸ ਕਰਕੇ ਸਾਡੀਆਂ ਗੰਦੀਆਂ ਸਰਕਾਰਾਂ ਨੇ ਸਾਡੇ ਦੇਸ਼ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਗੰਦੇ ਸਿਸਟਮ ਨੇ, ਸਾਡੇ ਧਰਮਾਂ ਦੀ ਜਿਹੜੀ ਆ ਆਪਸੀ ਫੁੱਟ ਨੇ, ਅਤੇ ਨੁਕਸਾਨ ਸਿਰਫ ਅਤੇ ਸਿਰਫ ਲੋਕਾਂ ਦਾ ਹੋ ਰਿਹਾ, ਸਰਕਾਰਾਂ ਨੂੰ ਕੋਈ ਨਹੀਂ। ਵੱਡੇ ਜਿਹੜੇ ਘਰਾਣੇ ਆ, ਅੰਬਾਨੀਆਂ, ਅਡਾਨੀਆਂ ਜਾਂ ਹੋਰ ਐਰਾ ਵਗੈਰਾ ਆ, ਉਹਨਾਂ ਨੂੰ ਕੋਈ ਮਤਲਬ ਨੁਕਸਾਨ ਨਹੀਂ ਹੈਗਾ ਕਿ ਦੇਸ਼ ਜਾਵੇ ਢੱਠੇ ਖੂਹ 'ਚ। ਉਹਨਾਂ ਦਾ ਆਪਣਾ ਕੰਮ ਚੱਲਣਾ ਚਾਹੀਦਾ, ਆਪਣਾ ਬਿਜ਼ਨਸ ਚੱਲਣਾ ਚਾਹੀਦਾ, ਉਹ ਚਲਾਈ ਜਾ ਰਹੇ ਆ ਅਤੇ ਪਰ ਆਮ ਲੋਕ ਅਤੇ ਦੇਸ਼ ਦਾ ਬੁਰਾ ਹਾਲ ਆ।